Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਅੰਟਾਰੀਓ ਦੀ ਵਿਵਾਦਤ ਐਡਵਰਟਾਈਜ਼ਮੈਂਟ ਤੋਂ ਬਾਅਦ ਟੈਰਿਫ ਸੰਬੰਧੀ ਗੱਲਬਾਤ ਗਈ ਰੋਕੀ। ਅੰਟਾਰੀਓ ਦੇ ਪ੍ਰੀਮੀਅਰ ਨੇ ਕਿਹਾ, ਸੋਮਵਾਰ ਨੂੰ ਬੰਦ ਹੋ ਜਾਣਗੀਆਂ ਐਡਸ। ਅਲਬਰਟਾ ਸਰਕਾਰ ਵੱਲੋਂ ਟੀਚਰਜ਼ ਨੂੰ ਕੰਮ ਤੇ ਵਾਪਸ ਲਿਆਉਣ ਲਈ ਬੈਕ ਟੂ ਵਰਕ ਕਾਨੂੰਨ ਲਿਆਉਣ ਦੀ ਤਿਆਰੀ। ਟੀਚਰਜ਼ ਯੂਨੀਅਨਸ ਦੇ ਵੱਲੋਂ ਅੱਜ ਅਲਬਰਟਾ ਦੀ ਵਿਧਾਨ ਸਭਾ ਦੇ ਬਾਹਰ ਕੀਤਾ ਗਿਆ ਪ੍ਰੋਟੈਸਟ। ਸੀਬੀਐਸਏ ਨੂੰ ਡੈਪੂਟੇਸ਼ਨ ਆਰਡਰ ਜਾਰੀ ਕਰਨ ਤੋਂ ਬਾਅਦ ਲੋਕਾਂ ਨੂੰ ਟਰੇਸ ਕਰਨ ਦੇ ਵਿੱਚ ਆ ਰਹੀ ਹੈ ਸਮੱਸਿਆ। ਬੱਤੀ ਹਜ਼ਾਰ ਲੋਕਾਂ ਨੂੰ ਟਰੈਕ ਕਰਨ ਦੀ ਚੱਲ ਰਹੀ ਹੈ ਕੋਸ਼ਿਸ਼। ਹਾਊਸ ਦੀ ਇਮੀਗ੍ਰੇਸ਼ਨ ਕਮੇਟੀ ਅੱਗੇ ਆਇਆ ਮਾਮਲਾ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਦੇ ਨਾਲ ਟੈਰਿਫ ਸੰਬੰਧੀ ਚੱਲ ਰਹੀ ਗੱਲਬਾਤ ਨੂੰ ਇੱਕ ਵਾਰ ਫਿਰ ਤੋਂ ਰੋਕ ਦਿੱਤਾ, ਜਿਸ ਵਿੱਚ ਉਹਨਾਂ ਓਂਟਾਰੀਓ ਵੱਲੋਂ ਚਲਾਈ ਜਾ ਰਹੀ ਐਡਵਰਟਾਈਜ਼ਮੈਂਟ ਦਾ ਹਵਾਲਾ ਦਿੱਤਾ ਹੈ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਨਾਲ ਗੱਲਬਾਤ ਕੀਤੀ ਹੈ। ਇਸ ਤੋਂ ਬਾਅਦ ਪ੍ਰੀਮੀਅਰ ਫੋਰਡ ਨੇ ਕਿਹਾ ਕਿ ਸੋਮਵਾਰ ਤੋਂ ਅਮਰੀਕੀ ਟੈਲੀਵਿਜ਼ਨ ਉੱਪਰ ਚੱਲ ਰਹੀ ਇਸ ਟੈਰਿਫ ਬਾਰੇ ਐਡਵਰਟਾਈਜ਼ਮੈਂਟ ਨੂੰ ਰੋਕ ਦਿੱਤਾ ਜਾਏਗਾ, ਪਰ ਇਹ ਐਡਵਰਟਾਈਜ਼ਮੈਂਟ ਵੀਕਐਂਡ ਦੌਰਾਨ ਵਰਲਡ ਸੀਰੀਜ਼ ਦੇ ਮੈਚਾਂ ਵਿੱਚ ਚੱਲੇਗੀ, ਜਿਸ ਨਾਲ ਲੱਖਾਂ ਹੋਰ ਅਮਰੀਕੀ ਇਸ ਨੂੰ ਦੇਖਣਗੇ। ਫੋਰਡ ਨੇ ਸੋਸ਼ਲ ਮੀਡੀਆ ਉੱਪਰ ਕਿਹਾ ਕਿ ਉਹਨਾਂ ਦੀ ਇਹ ਕੈਂਪੇਨ ਰੋਕਣ ਦਾ ਫੈਸਲਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਨਾਲ ਗੱਲਬਾਤ ਤੋਂ ਬਾਅਦ ਕੀਤਾ ਗਿਆ, ਤਾਂ ਜੋ ਦੋਵਾਂ ਦੇਸ਼ਾਂ ਦੇ ਵਿਚਕਾਰ ਵਪਾਰਕ ਸੰਬੰਧੀ ਗੱਲਬਾਤ ਮੁੜ ਤੋਂ ਸ਼ੁਰੂ ਹੋ ਸਕੇ। ਉਹਨਾਂ ਕਿਹਾ ਕਿ ਓਂਟਾਰੀਓ ਦਾ ਇਰਾਦਾ ਹਮੇਸ਼ਾ ਇਹੀ ਸੀ ਕਿ ਅਮਰੀਕੀਆਂ ਵਿਚਕਾਰ ਇਹ ਚਰਚਾ ਸ਼ੁਰੂ ਕੀਤੀ ਜਾਵੇ ਕਿ ਉਹ ਕਿਹੋ ਜਿਹੀ ਅਰਥ ਵਿਵਸਥਾ ਬਣਾਉਣਾ ਚਾਹੁੰਦੇ ਨੇ ਅਤੇ ਟੈਰਿਫਾਂ ਦਾ ਵਰਕਰਸ ਅਤੇ ਬਿਜ਼ਨੈਸਸ ਉੱਪਰ ਕੀ ਅਸਰ ਪਏਗਾ। ਵੱਡੇ ਪੱਧਰ ਉੱਤੇ ਅਮਰੀਕੀ ਵਿਊਅਰਸ ਤੱਕ ਪਹੁੰਚ ਕੇ ਉਹਨਾਂ ਦਾ ਮਕਸਦ ਹਾਸਲ ਕਰਨਾ ਸੀ ਕਿ ਉਹ ਵੀ ਇਸ ਬਾਰੇ ਜ਼ਰੂਰ ਸੋਚਣ। ਫੋਰਡ ਨੇ ਕਿਹਾ ਕਿ ਲੋਕਾਂ ਨੇ ਸਾਡੀ ਸਰਕਾਰ ਨੂੰ ਓਂਟਾਰੀਓ ਦੀ ਸਿਕਿਉਰਿਟੀ ਲਈ ਚੁਣਿਆ ਤੇ ਸਾਡੇ ਵਰਕਰਸ, ਬਿਜ਼ਨੈਸਸ ਅਤੇ ਫੈਮਿਲੀਜ਼ ਤੇ ਕਮਿਊਨਿਟੀਜ਼ ਦੀ ਸੁਰੱਖਿਆ ਕਰਨਾ ਉਹਨਾਂ ਦੀ ਤਰਜੀਹੀ ਜ਼ਿੰਮੇਵਾਰੀ ਹੈ ਤੇ ਇਹ ਕੰਮ ਉਹਨਾਂ ਦੇ ਵੱਲੋਂ ਬਖੂਬੀ ਕੀਤਾ ਜਾ ਰਿਹਾ ਹੈ, ਕਿਉਂਕਿ ਲੰਘੀ ਦੇਰ ਰਾਤ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਐਲਾਨ ਕੀਤਾ ਸੀ ਕਿ ਉਹ ਕੈਨੇਡਾ ਨਾਲ ਸਾਰੀਆਂ ਟ੍ਰੇਡ ਸੰਬੰਧੀ ਗੱਲਬਾਤ ਖਤਮ ਕਰ ਰਹੇ ਨੇ। ਟਰੰਪ ਨੇ ਇਹ ਐਲਾਨ ਓਂਟਾਰੀਓ ਸਰਕਾਰ ਦੁਆਰਾ ਟੈਰਿਫ ਵਿਰੋਧੀ ਐਡਵਰਟਾਈਜ਼ਮੈਂਟ ਤੋਂ ਖਫਾ ਹੋ ਕੇ ਕੀਤਾ ਸੀ, ਪਰ ਅਮਰੀਕਾ ਵੱਲੋਂ ਕੈਨੇਡਾ ਨਾਲ ਵਪਾਰਕ ਗੱਲਬਾਤ ਰੱਦ ਕਰਨ ਦਾ ਐਲਾਨ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਕੈਨੇਡਾ ਟ੍ਰੇਡ ਨੈਗੋਸੀਏਸ਼ਨਸ ਜਾਰੀ ਰੱਖਣ ਦੇ ਲਈ ਤਿਆਰ ਹੈ, ਪਰ ਜਦੋਂ ਅਮਰੀਕੀ ਇਸ ਦੇ ਲਈ ਤਿਆਰ ਹੋਣਗੇ ਉਦੋਂ ਹੀ ਹੋ ਸਕੇਗਾ। ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਦਾ ਧਿਆਨ ਉਹਨਾਂ ਗੱਲਾਂ ਤੇ ਹੈ ਜਿਨ੍ਹਾਂ ਉੱਤੇ ਅਸੀਂ ਕੰਟਰੋਲ ਰੱਖ ਸਕਦੇ ਹਾਂ। ਉਹਨਾਂ ਦਾ ਮਤਲਬ ਇਹ ਹੈ ਕਿ ਸਰਕਾਰ ਕੈਨੇਡਾ ਦੀ ਇਕਨੋਮੀ ਨੂੰ ਮਜ਼ਬੂਤ ਕਰਨ ਲਈ ਵੱਡੇ ਅਤੇ ਲੰਮੇ ਸਮੇਂ ਦੀ ਇਨਵੈਸਟਮੈਂਟ ਦੀ ਪਲੈਨਿੰਗ ਕਰ ਰਹੀ ਹੈ, ਜੋ ਇਸ ਸਾਲ ਦੇ ਬਜਟ ਵਿੱਚ ਸ਼ਾਮਲ ਹੋਣਗੇ। ਨਾਲ ਹੀ ਕੈਨੇਡਾ ਹੋਰਾਂ ਦੇਸ਼ਾਂ ਦੇ ਨਾਲ ਆਪਣੇ ਟ੍ਰੇਡ ਰਿਲੇਸ਼ਨਸ ਮਜ਼ਬੂਤ ਕਰੇਗਾ ਤਾਂ ਜੋ ਅਮਰੀਕਾ ਦੇ ਉੱਪਰ ਨਿਰਭਰਤਾ ਘਟਾਈ ਜਾ ਸਕੇ। ਕਾਰਨੀ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਏਸ਼ੀਆ ਦੀ ਨੌਂ ਦਿਨਾਂ ਦੀ ਫੇਰੀ, ਜਿਸ ਵਿੱਚ ਏਸ਼ੀਆ ਪੈਸੀਫਿਕ ਇਕਨੋਮਿਕ ਸਮਿਟ ਦੇ ਵਿੱਚ ਵੀ ਉਹ ਭਾਗ ਲੈਣਗੇ। ਇਸ ਤੋਂ ਇਲਾਵਾ ਸਾਊਥ ਈਸਟ ਏਸ਼ੀਆਈ ਦੇਸ਼ਾਂ ਦੀ ਭਾਈਵਾਲੀ ਬਾਰੇ ਮੀਟਿੰਗ ਦੇ ਵਿੱਚ ਵੀ ਉਹ ਸ਼ਾਮਲ ਹੋਣਗੇ। ਉਹਨਾਂ ਦਾ ਮਕਸਦ ਇਸ ਮੌਕੇ ਪਾਰਟਨਰਸ਼ਿਪ ਬਣਾਉਣਾ ਹੈ ਅਤੇ ਕੈਨੇਡੀਅਨ ਇਕਨੋਮੀ ਦੇ ਵਿੱਚ ਇਨਵੈਸਟਮੈਂਟ ਨੂੰ ਵਧਾਉਣਾ ਹੈ। ਇਸ ਮੌਕੇ ਉਹ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਵੀ ਮੁਲਾਕਾਤ ਕਰ ਸਕਦੇ ਨੇ, ਕਿਉਂਕਿ ਬੀਤੇ ਦਿਨੀ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਵੱਲੋਂ ਉਹਨਾਂ ਦੀ ਚੀਨ ਫੇਰੀ ਨੂੰ ਸਾਰਥਕ ਦੱਸਿਆ ਗਿਆ ਸੀ ਅਤੇ ਰਣਨੀਤਿਕ ਭਾਈਵਾਲੀ ਵਧਾਉਣ ਦੀ ਗੱਲ ਕੀਤੀ ਗਈ ਸੀ। ਅਲਬਰਟਾ ਦੇ ਵਿੱਚ ਟੀਚਰਸ ਦੀ ਸਟ੍ਰਾਈਕ ਜਾਰੀ ਹੈ ਤੇ ਇਸ ਸਟ੍ਰਾਈਕ ਦੇ ਦੌਰਾਨ ਅੱਜ ਅਲਬਰਟਾ ਲੈਜਿਸਲੇਸ਼ਨ ਦੇ ਬਾਹਰ ਟੀਚਰਸ ਯੂਨੀਅਨ ਦੇ ਵੱਲੋਂ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ, ਜਿਨ੍ਹਾਂ ਉਹਨਾਂ ਆਖਿਆ ਕਿ ਬੈਕ ਟੂ ਵਰਕ ਆਰਡਰ ਦੀ ਪਾਲਣਾ ਸਟ੍ਰਾਈਕ ਤੇ ਜਾ ਚੁੱਕੇ ਟੀਚਰਸ ਵੱਲੋਂ ਨਹੀਂ ਕੀਤੀ ਜਾਏਗੀ, ਕਿਉਂਕਿ ਇਹ ਉਹਨਾਂ ਦੀ ਹੜਤਾਲ ਕਰਨ ਦੇ ਅਧਿਕਾਰ ਦੇ ਉੱਪਰ ਸਿੱਧੇ ਰੂਪ ਦੇ ਵਿੱਚ ਡੱਕ ਹੈ, ਕਿਉਂਕਿ ਅਲਬਰਟਾ ਸਰਕਾਰ ਨੇ ਅਧਿਕਾਰਤ ਤੌਰ ਤੇ ਜਾਣਕਾਰੀ ਦਿੱਤੀ ਸੀ ਕਿ ਉਹ ਟੀਚਰਸ ਦੀ ਹੜਤਾਲ ਖਤਮ ਕਰਨ ਲਈ ਬੈਕ ਟੂ ਵਰਕ ਕਾਨੂੰਨ ਲਿਆਉਣ ਜਾ ਰਹੇ। ਇਹ ਕਾਨੂੰਨ, ਜਿਸ ਨੂੰ ਕਿ Bill to Back to School Act ਕਿਹਾ ਗਿਆ, ਵੀਰਵਾਰ ਨੂੰ ਵਿਧਾਨ ਸਭਾ ਦੀ ਵੈਬਸਾਈਟ ਦੇ ਉੱਪਰ ਜਾਰੀ ਕੀਤੇ ਗਏ ਆਰਡਰ ਪੇਪਰ ਦੇ ਰਾਹੀਂ ਐਲਾਨਿਆ ਗਿਆ ਸੀ। ਸਰਕਾਰ ਪਹਿਲਾਂ ਹੀ ਇਹ ਇਸ਼ਾਰਾ ਕਰ ਚੁੱਕੀ ਸੀ ਕਿ ਉਹ ਟੀਚਰਸ ਨੂੰ ਵਾਪਸ ਕੰਮ ਤੇ ਲਿਆਉਣ ਲਈ ਇਸ ਨਵੇਂ ਕਾਨੂੰਨ ਨੂੰ ਸੋਮਵਾਰ ਨੂੰ ਓਂਟਾਰੀਓ ਵਿਧਾਨ ਸਭਾ ਦੇ ਵਿੱਚ ਪੇਸ਼ ਕਰੇਗੀ। ਅਲਬਰਟਾ ਟੀਚਰਸ ਐਸੋਸੀਏਸ਼ਨ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਪਹਿਲਾਂ ਹੀ ਅੰਦਾਜ਼ਾ ਲਗਾ ਰਹੇ ਸਨ ਕਿ ਸਰਕਾਰ ਵੱਲੋਂ ਬੈਕ ਟੂ ਵਰਕ ਕਾਨੂੰਨ ਲਿਆਂਦਾ ਜਾ ਸਕਦਾ ਹੈ। ਐਸੋਸੀਏਸ਼ਨ ਨੇ ਕਿਹਾ ਕਿ ਸਾਨੂੰ ਪੂਰੀ ਤਰ੍ਹਾਂ ਸਮਝਣ ਲਈ ਕਾਨੂੰਨ ਨੂੰ ਵੇਖਣਾ ਪਏਗਾ, ਪਰ ਇਸ ਦਾ ਅਸਰ ਅਧਿਆਪਕਾਂ ਉੱਪਰ ਕੀ ਹੋਣ ਵਾਲਾ ਹੈ। ਲਗਭਗ ਸੱਤ ਲੱਖ ਪੰਜਾਹ ਹਜ਼ਾਰ ਸਟੂਡੈਂਟਸ ਤੋਂ ਇਲਾਵਾ ਗਵਰਨਮੈਂਟ, ਕੈਥੋਲਿਕ ਅਤੇ ਫਰੈਂਕਫੋਨ ਸਕੂਲਾਂ ਵਿੱਚ ਪੜ੍ਹਦੇ ਸਟੂਡੈਂਟਸ ਦੀ ਪੜ੍ਹਾਈ ਛੇ ਅਕਤੂਬਰ ਤੋਂ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਟੀਚਰਸ ਦੇ ਵੱਲੋਂ ਸਟ੍ਰਾਈਕ ਸ਼ੁਰੂ ਕੀਤੀ ਗਈ ਹੈ। ਇਸ ਦੌਰਾਨ ਬੇਸ਼ੱਕ ਅਲਬਰਟਾ ਸਰਕਾਰ ਦੇ ਵੱਲੋਂ ਚਾਈਲਡ ਕੇਅਰ ਦੇ ਲਈ ਸਹਾਇਤਾ ਪ੍ਰੋਵਿੰਸ ਵਾਸੀਆਂ ਨੂੰ ਦਿੱਤੀ ਗਈ, ਤਾਂ ਜੋ ਆਪਣੇ ਬੱਚਿਆਂ ਨੂੰ ਚਾਈਲਡ ਕੇਅਰ ਸਪੇਸਸ ਦੇ ਵਿੱਚ ਛੱਡ ਕੇ ਕੰਮ ਤੇ ਉੱਪਰ ਜਾ ਸਕਣ, ਪਰ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ। ਪਰ ਦੂਜੇ ਪਾਸੇ ਟੀਚਰ ਯੂਨੀਅਨ ਦਾ ਸਪਸ਼ਟ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਉਹਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਨਹੀਂ ਦੇ ਰਹੀ, ਜਿਸ ਕਾਰਨ ਮਜਬੂਰੀ 'ਚ ਉਹਨਾਂ ਨੂੰ ਇਹ ਸਟ੍ਰਾਈਕ ਕਰਨੀ ਪੈ ਰਹੀ ਹੈ। ਸੋ ਬੈਕ ਟੂ ਵਰਕ ਦੇ ਆਰਡਰ ਦੀ ਜਦੋਂ ਚਰਚਾ ਚੱਲੀ ਹੈ, ਤਾਂ ਇਸੇ ਸਮੇਂ ਦੌਰਾਨ ਐਨਡੀਪੀ ਦੇ ਲੀਡਰ ਨਾਹਿਦ ਨੈਂਸੀ ਨੇ ਇੱਕ ਬਿਆਨ ਦੇ ਵਿੱਚ ਸਰਕਾਰ ਦੇ ਇਸ ਕਦਮ ਦੀ ਸਖਤ ਨਿੰਦਿਆ ਕੀਤੀ। ਉਹਨਾਂ ਕਿਹਾ ਕਿ ਇਹ ਟੀਚਰਸ ਤੇ ਗਵਰਨਮੈਂਟ ਐਜੂਕੇਸ਼ਨ ਸਿਸਟਮ ਦੇ ਵਰਕਰਾਂ ਤੇ ਯੂਨੀਅਨ ਦੇ ਨਾਲ ਸਿੱਧਾ ਧੱਕਾ ਹੈ ਤੇ ਉਹਨਾਂ ਤੇ ਹਮਲਾ ਹੈ। ਉਹਨਾਂ ਕਿਹਾ ਕਿ ਇਸ ਕਾਨੂੰਨ ਦੀ ਪੂਰੀ ਤਰ੍ਹਾਂ ਉਹ ਵਿਰੋਧ ਕਰਦੇ ਨੇ ਅਤੇ ਵਿਧਾਨ ਸਭਾ ਦੇ ਵਿੱਚ ਵੀ ਇਸ ਦੀ ਨਿੰਦਿਆ ਕੀਤੀ ਜਾਏਗੀ। ਕੈਨੇਡਾ ਦੇ ਵੱਲੋਂ ਇਮੀਗ੍ਰੇਸ਼ਨ ਸੰਬੰਧੀ ਕਾਫੀ ਤਬਦੀਲੀਆਂ ਪਿਛਲੇ ਸਮੇਂ ਦੌਰਾਨ ਕੀਤੀਆਂ ਗਈਆਂ ਨੇ ਅਤੇ ਜਿਨ੍ਹਾਂ ਲੋਕਾਂ ਦੇ ਵਰਕ ਪਰਮਿਟਸ ਜਾਂ ਸਟੂਡੈਂਟ ਪਰਮਿਟਸ ਐਕਸਪਾਇਰ ਹੋ ਰਹੇ ਨੇ, ਤਾਂ ਉਹਨਾਂ ਦੇ ਡੈਪੂਟੇਸ਼ਨ ਦੇ ਆਰਡਰਸ ਵੀ ਲਗਾਤਾਰ ਜਾਰੀ ਹੋ ਰਹੇ ਨੇ।
ਪਰ ਜੋ ਅੰਕੜੇ ਸੀਬੀਐਸਏ ਦੇ ਵੱਲੋਂ ਮਿੱਥੇ ਗਏ ਨੇ, ਉਸ ਹਿਸਾਬ ਦੇ ਨਾਲ ਲੋਕ ਡਿਪੋਰਟ ਨਹੀਂ ਹੋ ਰਹੇ। ਸੀਬੀਐਸਈ ਦੇ ਅਧਿਕਾਰੀਆਂ ਨੇ ਦੱਸਿਆ ਕਿ ਦੋ ਸਾਲਾਂ ਵਿੱਚ ਜਿਨ੍ਹਾਂ ਲੋਕਾਂ ਨੂੰ ਡਿਪੋਰਟ ਕਰਨ ਲਈ ਵਾਰੰਟ ਜਾਰੀ ਕੀਤੇ ਗਏ ਨੇ, ਉਹਨਾਂ ਤੋਂ ਬਹੁਤ ਘੱਟ ਲੋਕ ਡਿਪੋਰਟ ਹੋ ਰਹੇ ਨੇ, ਕਿਉਂਕਿ ਸੰਬੰਧਿਤ ਵਿਅਕਤੀ ਨੂੰ ਟਰੈਕ ਨਹੀਂ ਕੀਤਾ ਜਾ ਰਿਹਾ। ਹਾਊਸ ਆਫ ਕਾਮਨਸ the immigration committee the meeting ਦੌਰਾਨ ਕੈਨੇਡਾ ਬਾਰਡਰ ਸਰਵਿਸਿਜ਼ ਦੇ ਇੰਟੈਲੀਜੈਂਸ ਅਤੇ ਇਨਫੋਰਸਮੈਂਟ ਦੇ ਵਾਈਸ ਪ੍ਰੈਜ਼ੀਡੈਂਟ ਐਰਨ ਮੈਕੋਰੀ ਨੇ ਮੈਂਬਰ ਪਾਰਲੀਮੈਂਟਸ ਨੂੰ ਦੱਸਿਆ ਕਿ ਏਜੰਸੀ ਨੇ ਹਰ ਸਾਲ ਵੀਹ ਹਜ਼ਾਰ ਲੋਕਾਂ ਨੂੰ ਡਿਪੋਰਟ ਕਰਨ ਦਾ ਪ੍ਰੋਗਰਾਮ ਬਣਾਇਆ ਹੈ ਅਤੇ ਇਸ ਸਾਲ ਅਠਾਰਾਂ ਹਜ਼ਾਰ ਲੋਕਾਂ ਨੂੰ ਡਿਪੋਰਟ ਕੀਤਾ ਜਾ ਚੁੱਕਿਆ ਹੈ ਅਤੇ ਦੋ ਤੋਂ ਤਿੰਨ ਲੱਖ ਲੋਕਾਂ ਨੂੰ ਡਿਪੋਰਟ ਕਰਨ ਦੇ ਆਰਡਰ ਜਾਰੀ ਕੀਤੇ ਗਏ ਨੇ। ਉਹਨਾਂ ਦੇ case Immigration Refugee Board of Canada ਅਤੇ ਫੈਡਰਲ ਕੋਰਟ ਆਫ ਅਪੀਲ ਦੇ ਵਿਚਾਰ ਅਧੀਨ ਨੇ, ਇਸ ਲਈ ਹਰ ਇੱਕ ਨੂੰ ਟਰੈਕ ਕਰਨ ਦਾ ਅਰਥ ਨਹੀਂ ਬਣਦਾ। ਕੰਜ਼ਰਵੇਟਿਵ ਐਮਪੀ ਫਰੈਂਕ ਡੇਵਿਸ ਨੇ ਜਦੋਂ ਸੀਬੀਐਸਏ ਦੇ ਰਿਮੂਵਲ ਟੀਚੇ ਬਾਰੇ ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਮੈਕਰੋਰੀ ਨੇ ਕਿਹਾ ਕਿ ਸਪਸ਼ਟ ਹੈ ਕਿ ਕਿ ਇਸ ਸਮੇਂ ਤੀਹ ਹਜ਼ਾਰ ਵਿਅਕਤੀਆਂ ਨੂੰ ਡਿਪੋਰਟ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ ਅਤੇ ਉਹਨਾਂ ਨੂੰ ਟਰੈਕ ਕੀਤਾ ਜਾ ਰਿਹਾ। ਪਰ ਜਦੋਂ ਕੰਜ਼ਰਵੇਟਿਵ ਐਮਪੀ ਨੇ ਪੁੱਛਿਆ ਕਿ ਤੁਹਾਨੂੰ ਨਹੀਂ ਪਤਾ ਕਿ ਉਹ ਕਿੱਥੇ ਨੇ, ਤਾਂ ਸੀਬੀਐਸਏ ਨੇ ਇਸ ਦਾ ਜਵਾਬ ਹਾਂ ਦੇ ਵਿੱਚ ਦਿੱਤਾ। ਅਤੇ ਜਦੋਂ ਕੰਜ਼ਰਵੇਟਿਵ ਐਮਪੀ ਕੋਸਟਲ ਮੈਨੇਗਾਕਸ ਦੁਆਰਾ ਪੁੱਛਿਆ ਗਿਆ ਕਿ ਸੀਬੀਐਸਈ ਨੂੰ ਆਪਣੇ ਬੈਕਲਾਗ ਖਤਮ ਕਰਨ ਦੇ ਲਈ ਕਿੰਨਾ ਸਮਾਂ ਲੱਗੇਗਾ, ਤਾਂ ਇਸ ਉੱਪਰ ਅਧਿਕਾਰੀਆਂ ਨੇ ਕਿਹਾ ਕਿ ਅੰਦਾਜ਼ਾ ਲਗਾਉਣ ਦਾ ਖਤਰਾ ਨਹੀਂ ਰੱਖਣਗੇ, ਕਿਉਂਕਿ ਡਿਪੋਰਟ ਆਰਡਰ ਦੀ ਪ੍ਰਕਿਰਿਆ ਦੇ ਨਾਲ ਨਵੇਂ ਆਦੇਸ਼ ਲਗਾਤਾਰ ਜਾਰੀ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸੀਬੀਐਸਏ ਨੂੰ ਕਿਸੇ ਨੂੰ ਅਸਲ ਵਿੱਚ ਡਿਪੋਰਟ ਕਰਨ ਵਿੱਚ ਲੱਗਣ ਵਾਲਾ ਸਮਾਂ ਬਦਲਦਾ ਰਹਿੰਦਾ ਹੈ, ਕਿਉਂਕਿ ਉਹਨਾਂ ਨੂੰ ਦੇਸ਼ ਛੱਡਣ ਦੇ ਹੁਕਮ ਦਿੱਤੇ ਜਾਣ ਤੋਂ ਬਾਅਦ ਉਹ ਅਜੇ ਵੀ ਆਈਆਰਬੀ ਅਤੇ ਫੈਡਰਲ ਕੋਰਟ ਆਫ ਅਪੀਲ ਦੋਵਾਂ ਵਿੱਚ ਫੈਸਲੇ ਲਈ ਅਪੀਲ ਕਰ ਸਕਦੇ ਨੇ। ਉਸਨੇ ਸੀਬੀਐਸਈ ਨੂੰ pre removal risk assessment document ਲੈਣ ਅਤੇ ਟਰੈਵਲ ਦਾ ਪ੍ਰਬੰਧ ਕਰਨ ਉੱਪਰ ਸਮਾਂ ਲੱਗਣ ਦਾ ਹਵਾਲਾ ਵੀ ਦਿੱਤਾ। ਅਮਰੀਕਾ ਤੇ ਕੈਨੇਡਾ ਦੇ ਦਰਮਿਆਨ ਟੈਰਿਫ ਸੰਬੰਧੀ ਟ੍ਰੇਡ ਟਾਕਸ ਇਸ ਸਮੇਂ ਇੱਕ ਵਾਰ ਫਿਰ ਤੋਂ ਰੁਕ ਗਈਆਂ ਨੇ, ਕਿਉਂਕਿ ਅਮਰੀਕੀ ਰਾਸ਼ਟਰਪਤੀ ਨੇ ਅਧਿਕਾਰਤ ਤੌਰ ਤੇ ਇਸ ਨੂੰ ਰੋਕਣ ਦੇ ਹੁਕਮ ਦਿੱਤੇ ਨੇ। ਪਰ ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਅਮਰੀਕਾ ਦੇ ਵਿੱਚ ਸਿਰਫ ਅਮਰੀਕਾ 'ਚ ਹੀ ਬਣੀਆਂ ਕਾਰਾਂ ਵਿਕਣ ਅਤੇ ਇਸ ਦੇ ਲਈ ਉਹ ਕੋਸ਼ਿਸ਼ਾਂ ਲਗਾਤਾਰ ਕਰ ਰਹੇ ਨੇ। ਪਰ ਮੈਕਸੀਕੋ ਦੇ ਵਿੱਚ ਕੈਨੇਡਾ ਦੇ ਐਮਬੈਸਡਰ ਨੇ ਇਹ ਗੱਲ ਕਹੀ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਰਥ ਅਮਰੀਕਾ ਦੀ ਇਨਪੁਟ ਤੋਂ ਬਿਨਾਂ ਜੋ ਇਕੱਲੇ ਵਹੀਕਲ ਬਣਾਉਣ ਦੀ ਗੱਲ ਕਰ ਰਹੇ ਨੇ, ਉਹ ਹਕੀਕਤ ਵਿੱਚ ਲਾਗੂ ਨਹੀਂ ਹੋਏਗਾ। ਕੈਮਰਨ ਮੈਕੇ ਨੇ ਸੈਨੇਟ ਦੀ ਫੋਰਨ ਅਫੇਅਰ ਸੰਬੰਧੀ ਕਮੇਟੀ ਨੂੰ ਦੱਸਿਆ ਕਿ ਕੁਝ ਸਾਲਾਂ ਦੇ ਵਿੱਚ ਯੂਨਾਈਟਿਡ ਸਟੇਟਸ ਆਫ ਅਮਰੀਕਾ ਲਈ ਆਪਣੇ ਆਪ ਕਾਰਾਂ ਬਣਾਉਣਾ ਸੰਭਵ ਨਹੀਂ ਹੈ। ਟਰੰਪ ਐਡਮਿਨਿਸਟ੍ਰੇਸ਼ਨ ਨੇ ਬਾਰ-ਬਾਰ ਕਿਹਾ ਕਿ ਉਹ ਕੁਝ ਵਿਦੇਸ਼ੀ ਪਾਰਟਸ ਵਾਲੇ ਵਹੀਕਲਸ ਬਣਾਉਣਾ ਚਾਹੁੰਦੇ ਨੇ ਅਤੇ ਟਰੰਪ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਵੀ ਕਿਹਾ ਸੀ ਕਿ ਅਮਰੀਕੀ ਕੈਨੇਡਾ ਵਿੱਚ ਬਣੀਆਂ ਕਾਰਾਂ ਨਹੀਂ ਖਰੀਦਣਾ ਚਾਹੁੰਦੇ, ਜਦੋਂ ਕਿ ਅਮਰੀਕਾ ਨੇ ਵੱਖ-ਵੱਖ ਵਹੀਕਲਸ ਅਤੇ ਪਾਰਟਸ ਦੇ ਉੱਪਰ ਟੈਰਿਫ ਲਗਾਏ ਨੇ। ਮੈਕੇ ਦਾ ਕਹਿਣਾ ਹੈ ਕਿ ਅਜੇ ਵੀ ਅਜਿਹੇ ਹਿੱਸੇ ਨੇ ਜਿਨ੍ਹਾਂ ਦੀ ਅਮਰੀਕੀ ਕੰਪਨੀਆਂ ਨੂੰ ਲੋੜ ਹੈ, ਜੋ ਕਿ ਸਿਰਫ ਕੈਨੇਡਾ ਦੇ ਨਾਲ-ਨਾਲ ਮੈਕਸੀਕੋ ਤੋਂ ਹੀ ਮਿਲ ਸਕਦੇ ਨੇ। ਉਹ ਕਹਿੰਦੇ ਨੇ ਕਿ ਨਾਰਥ ਅਮਰੀਕਾ ਦੇ ਟ੍ਰੇਡ ਨੈਗੋਸੀਏਸ਼ਨ ਦੀ ਸਮੀਖਿਆ ਤੇ ਨਾਲੋਂ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਦੀ ਸਮੀਖਿਆ ਦੇ ਮੁੱਦੇ ਉੱਪਰ ਕੈਨੇਡਾ ਤੇ ਮੈਕਸੀਕੋ ਗੱਲਬਾਤ ਕਰ ਰਹੇ ਨੇ ਤੇ ਦੋਵਾਂ ਦੇ ਕੰਸਰਨ ਇੱਕੋ ਜਿਹੇ ਨੇ ਅਤੇ ਕਾਫੀ ਗੱਲਾਂ ਦੇ ਵਿੱਚ ਸਮਾਨਤਾ ਵੀ ਹੈ ਤੇ ਹੋ ਸਕਦਾ ਹੈ ਕਿ ਇਸ ਸੰਬੰਧੀ ਤਬਦੀਲੀਆਂ ਵੀ ਭਵਿੱਖ ਦੇ ਵਿੱਚ ਹੋਣ। ਦੂਜੇ ਪਾਸੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਉਹਨਾਂ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਮਰੀਕਾ ਦੇ ਨਾਲ ਗੱਲਬਾਤ ਤੇ ਪੂਰਾ ਭਰੋਸਾ ਹੈ ਕਿ ਅਮਰੀਕੀ ਰਾਸ਼ਟਰਪਤੀ ਦੇ ਨਾਲ ਇਸ ਨਾਜ਼ੁਕ ਗੱਲਬਾਤ ਦੇ ਚਲਦਿਆਂ ਵੀ ਉਹਨਾਂ ਦੇ ਵੱਲੋਂ ਚੰਗੇ ਰਿਜ਼ਲਟ ਸਾਹਮਣੇ ਲਿਆਂਦੇ ਜਾਣਗੇ। ਕਾਬਲੇ ਗੌਰ ਹੈ ਕਿ ਅਮਰੀਕਾ ਦੇ ਵੱਲੋਂ ਆਟੋ ਪਾਰਟਸ ਤੋਂ ਇਲਾਵਾ ਸਟੀਲ, ਅਲੂਮੀਨੀਅਮ ਤੇ ਕਾਪਰ ਦੇ ਉੱਪਰ ਵੀ ਸੈਕਟਰ ਸਪੈਸੀਫਿਕ ਪੰਜਾਹ ਪਰਸੈਂਟ ਟੈਰਿਫ ਲਗਾਏ ਗਏ ਨੇ ਅਤੇ ਕੈਨੇਡੀਅਨ ਲੰਬਰ ਦੇ ਉੱਪਰ ਇੰਪੋਰਟ ਡਿਊਟੀ ਵਧਾ ਕੇ ਪੰਤਾਲੀ ਪਰਸੈਂਟ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਕੈਨੇਡਾ ਦੀਆਂ ਇਹ ਪ੍ਰਮੁੱਖ ਇੰਡਸਟਰੀਜ਼ ਕਾਫੀ ਪ੍ਰਭਾਵਿਤ ਹੋ ਰਹੀਆਂ ਨੇ। ਦੂਜੇ ਪਾਸੇ ਇਸ ਮਸਲੇ ਤੇ ਕੋਈ ਸਾਂਝੀ ਰਣਨੀਤੀ ਬਣਾਉਣ ਦੇ ਲਈ ਅਤੇ North America Free Trade Agreement ਨੂੰ ਬਚਾਉਣ ਦੇ ਲਈ ਕੈਨੇਡਾ ਅਤੇ ਮੈਕਸੀਕੋ ਦੇ ਵੱਲੋਂ ਵੀ ਪਿਛਲੇ ਸਮੇਂ ਦੌਰਾਨ ਭਾਈਵਾਲੀ ਵਧਾਈ ਗਈ ਹੈ, ਜਿਸ ਦੀ ਸ਼ੁਰੂਆਤ ਫੋਰਨ ਅਫੇਅਰ ਮਿਨਿਸਟਰ ਅਨੀਤਾ ਆਨੰਦ ਅਤੇ ਫਾਈਨੈਂਸ ਮਿਨਿਸਟਰ ਫਰੈਂਸੂਆ ਫਿਲਿਪ ਸ਼ੈਂਪੇਨ ਦੀ ਮੈਕਸੀਕੋ ਦੌਰੇ ਦੇ ਨਾਲ ਸੰਭਵ ਹੋਈ ਸੀ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਵੀ ਮੈਕਸੀਕੋ ਦੀ ਪ੍ਰੈਜ਼ੀਡੈਂਟ ਸ਼ਿਨਬੌਮੇ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਅਤੇ ਇਹਦੇ ਬਾਅਦ ਹੁਣ ਅਫੀਸ਼ੀਅਲ ਪੱਧਰ ਤੇ ਗੱਲਬਾਤ ਲਗਾਤਾਰ ਜਾਰੀ ਹੈ, ਕਿਉਂਕਿ ਦੋਵੇਂ ਮੁਲਕਾਂ ਦੇ ਲਈ ਇਹ ਫ੍ਰੀ ਟ੍ਰੇਡ ਐਗਰੀਮੈਂਟ ਕਾਫੀ ਜ਼ਰੂਰੀ ਹੈ। ਪਿਛਲੇ ਸਮੇਂ ਦੌਰਾਨ ਕਲਾਈਮੇਟ ਚੇਂਜ ਦੀ ਚਰਚਾ ਬਹੁਤ ਜ਼ਿਆਦਾ ਹੋਈ ਹੈ ਤੇ ਇਸ ਦਾ ਅਸਰ ਵੀ ਦਿਖਾਈ ਦੇ ਰਿਹਾ ਤੇ ਭਵਿੱਖ ਦੇ ਵਿੱਚ ਪ੍ਰਮੁੱਖ ਖਬਰਾਂ ਕਲਾਈਮੇਟ ਚੇਂਜ ਦੇ ਨਾਲ ਸੰਬੰਧਿਤ ਹੋਣਗੀਆਂ, ਪਰ ਨੈਚੁਰਲ ਡਿਜ਼ਾਸਟਰ ਦੇ ਨਾਲ ਹੋਣ ਵਾਲੇ ਖਰਚਿਆਂ ਦੇ ਵਿੱਚ ਵੀ ਇਸ ਦੇ ਨਾਲ ਵਾਧਾ ਹੋਏਗਾ। ਪਾਰਲੀਮੈਂਟਰੀ ਬਜਟ ਆਫੀਸਰ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਨੈਚੁਰਲ ਡਿਜ਼ਾਸਟਰ ਤੋਂ ਉੱਭਰਨ ਦੇ ਲਈ ਜੋ ਮਦਦ ਫੈਡਰਲ ਸਰਕਾਰ ਵੱਲੋਂ ਕੀਤੀ ਜਾਂਦੀ ਹੈ, ਉਹ ਅਗਲੇ ਦਸ ਸਾਲਾਂ ਦੇ ਵਿੱਚ ਇੱਕ ਬਿਲੀਅਨ ਡਾਲਰ ਤੋਂ ਪਾਰ ਹੋ ਜਾਏਗੀ। ਉਹਨਾਂ ਆਖਿਆ ਕਿ ਡਿਜ਼ਾਸਟਰ ਫਾਈਨੈਂਸ਼ੀਅਲ ਸਹਾਇਤਾ ਪ੍ਰਬੰਧ ਬੇਸ਼ੱਕ ਪ੍ਰੋਵਿੰਸਾਂ ਨੂੰ ਕਰਨਾ ਹੁੰਦਾ ਹੈ, ਪਰ ਫੈਡਰਲ ਸਰਕਾਰ ਦੇ ਵੱਲੋਂ ਹੜ੍ਹਾਂ, ਜੰਗਲੀ ਅੱਗ ਅਤੇ ਵੱਡੇ ਤੂਫਾਨਾਂ ਸਮੇਤ ਹੋਰ ਨੈਚੁਰਲ ਡਿਜ਼ਾਸਟਰ ਵਿੱਚ ਉੱਭਰਨ ਦੇ ਜਵਾਬ ਦੇ ਲਈ ਮਦਦ ਦੇਣੀ ਪੈਂਦੀ ਹੈ। ਅਤੇ ਅੱਜ ਦੀ ਇੱਕ ਰਿਪੋਰਟ ਦੇ ਵਿੱਚ ਸੰਸਦ ਦੇ ਬਜਟ ਮੋਨੀਟਰਿੰਗ ਪ੍ਰੋਗਰਾਮ ਦੀ ਲਾਗਤ ਦਾ ਅਨੁਮਾਨ ਲਗਾਇਆ ਗਿਆ, ਜੋ ਕਿ ਪਿਛਲੇ ਫਿਸਕਲ ਈਅਰ ਦੇ ਵਿੱਚ ਲਗਭਗ ਅੱਠ ਸੌ ਇਕਿਆਸੀ ਮਿਲੀਅਨ ਡਾਲਰ ਤੋਂ ਵੱਧ ਕੇ ਦੋ ਹਜ਼ਾਰ ਚੌਂਤੀ ਤੱਕ ਇੱਕ ਪੁਆਇੰਟ ਅੱਠ ਬਿਲੀਅਨ ਡਾਲਰ ਹੋ ਜਾਏਗੀ। ਪੀਬੀਓ ਮਾਡਲਿੰਗ ਸੁਝਾਅ ਦਿੰਦੀ ਹੈ ਕਿ ਸਮੇਂ ਦੇ ਨਾਲ ਵਾਈਲਡ ਫਾਇਰ ਤੇ ਤੂਫਾਨਾਂ ਦੀ ਔਸਤ ਗਿਣਤੀ ਦੇ ਵਿੱਚ ਵਾਧਾ ਹੋਏਗਾ, ਜਦੋਂ ਕਿ ਹੜ੍ਹਾਂ ਦੇ ਨਾਲ ਸਥਿਤੀ ਉਸੇ ਢੰਗ ਦੀ ਬਣੀ ਰਹੇਗੀ। ਪੀਬੀਓ ਇਹ ਵੀ ਕਹਿੰਦੇ ਨੇ ਕਿ ਹਰੇਕ ਆਫਤ ਦੀ ਔਸਤ ਲਾਗਤ ਪੰਦਰਾਂ ਸਾਲ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ, ਕਿਉਂਕਿ ਤੂਫਾਨ ਵਧੇਰੇ ਸ਼ਕਤੀਸ਼ਾਲੀ ਹੋ ਗਏ ਨੇ ਅਤੇ ਲੋਕਾਂ ਦੇ ਲਈ ਜੋਖਮ ਵੀ ਵੱਧ ਗਏ ਨੇ। ਉਹ ਕਹਿੰਦੇ ਨੇ ਕਿ ਔਸਤਨ ਆਫਤ ਦੇ ਲਈ ਸਹਾਇਤਾ ਦੇ ਲਈ ਪ੍ਰਤੀ ਸਾਲ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਅਤੇ ਵਾਈਲਡ ਫਾਇਰਸ ਦੇ ਲਈ ਤਿੰਨ ਸੌ ਪੱਚੀ ਮਿਲੀਅਨ ਡਾਲਰ ਅਤੇ ਆਉਣ ਵਾਲੇ ਤੂਫਾਨਾਂ ਦੇ ਲਈ ਦੋ ਸੌ ਅਠਵੰਜਾ ਮਿਲੀਅਨ ਡਾਲਰ ਦੀ ਸਹਾਇਤਾ ਸ਼ਾਮਲ ਹੋਏਗੀ।
ਕਿਉਂਕਿ ਜੇਕਰ ਇਸ ਸਾਲ ਵੀ ਕੈਨੇਡਾ ਦੇ ਵਿੱਚ ਵਾਈਲਡ ਫਾਇਰ ਸੀਜ਼ਨ ਨੂੰ ਦੇਖਿਆ ਜਾਵੇ ਤਾਂ ਇਹ ਕਾਫੀ ਲੰਮਾ ਚੱਲਿਆ, ਕਿਉਂਕਿ ਪੂਰੇ ਕੈਨੇਡਾ ਭਰ ਦੇ ਵਿੱਚ ਡਰੌਟ ਵਰਗੀ ਸਥਿਤੀ ਸੀ, ਭਾਵ ਕਿ ਸੋਕੇ ਦੇ ਕਾਰਨ ਅਤੇ ਟੈਂਪਰੇਚਰ ਆਮ ਨਾਲੋਂ ਜ਼ਿਆਦਾ ਰਹਿਣ ਕਰਕੇ ਜੰਗਲੀ ਅੱਗਾਂ ਦੇ ਵਿੱਚ ਵਾਧਾ ਹੋਇਆ ਸੀ। ਬੇਸ਼ੱਕ ਫਾਇਰ ਫਾਈਟਰਸ, ਪ੍ਰੋਵਿੰਸ਼ੀਅਲ ਸਰਕਾਰਾਂ ਅਤੇ ਫੈਡਰਲ ਸਰਕਾਰ ਦੇ ਵੱਲੋਂ ਇਸ ਨੂੰ ਰੋਕਣ ਦੇ ਲਈ ਹਰ ਸੰਭਵ ਸਹਾਇਤਾ ਕੀਤੀ ਗਈ ਹੈ, ਪਰ ਇਸ ਵਿੱਚ ਹੋਣ ਵਾਲਾ ਖਰਚਾ ਲਗਾਤਾਰ ਵੱਧ ਰਿਹਾ। ਬੇਸ਼ੱਕ ਪ੍ਰੋਵਿੰਸਾਂ ਦੇ ਵੱਲੋਂ ਹੀ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ, ਪਰ ਹਾਲਾਤ ਜ਼ਿਆਦਾ ਖਰਾਬ ਹੋਣ ਦੀ ਹਾਲਤ ਦੇ ਵਿੱਚ ਪ੍ਰੋਵਿੰਸਾਂ ਦੇ ਵੱਲੋਂ ਫੈਡਰਲ ਸਹਾਇਤਾ ਮੰਗੀ ਜਾਂਦੀ ਹੈ ਤੇ ਉਸ ਫੈਡਰਲ ਸਹਾਇਤਾ ਦੇ ਉੱਪਰ ਫੈਡਰਲ ਸਰਕਾਰ ਦਾ ਖਰਚਾ ਵੀ ਆਉਂਦਾ, ਜਿਸ ਦਾ ਭਵਿੱਖ ਦੇ ਵਿੱਚ ਵਧਣ ਦਾ ਅਨੁਮਾਨ ਪਾਰਲੀਮੈਂਟਰੀ ਬਜਟ ਆਫੀਸਰ ਲਗਾ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ B C general EMPLOYEES union ਦੀ ਸਟ੍ਰਾਈਕ ਚੱਲ ਰਹੀ ਹੈ, ਜੋ ਕਿ ਸੋਮਵਾਰ ਨੂੰ ਨੌਵੇਂ ਹਫ਼ਤੇ ਦੇ ਵਿੱਚ ਦਾਖਲ ਹੋ ਜਾਏਗੀ। ਬੇਸ਼ੱਕ ਹੁਣ ਮੀਡੀਏਟਰ ਦੇ ਥਰੂ ਦੋਵੇਂ ਧਿਰਾਂ ਦੇ ਦਰਮਿਆਨ ਗੱਲਬਾਤ ਚੱਲ ਰਹੀ ਹੈ, ਭਾਵ ਕਿ ਮੀਡੀਏਟਰ ਵਿੰਸ ਰੈਡੀ ਦੇ ਵੱਲੋਂ ਦੋਵੇਂ ਧਿਰਾਂ 'ਚ ਕੋਈ ਸਮਝੌਤਾ ਹੋਵੇ, ਇਸ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਯੂਨੀਅਨ ਦੇ ਵੱਲੋਂ ਸਵਾ ਅੱਠ ਪਰਸੈਂਟ ਤਨਖਾਹ ਵਾਧੇ ਦੀ ਮੰਗ ਕੀਤੀ ਜਾ ਰਹੀ ਹੈ, ਪਰ ਪ੍ਰੋਵਿੰਸ਼ੀਅਲ ਸਰਕਾਰ ਚਾਰ ਪਰਸੈਂਟ ਤਨਖਾਹ ਵਾਧਾ ਦੇਣ ਦੇ ਲਈ ਤਿਆਰ ਹੈ। ਇਸ ਦੇ ਨਾਲ ਜਿੱਥੇ ਬਾਕੀ ਸਰਵਿਸਿਜ਼ ਪ੍ਰਭਾਵਿਤ ਹੋਈਆਂ ਨੇ, ਉੱਥੇ ਹੀ ਠੇਕਿਆਂ ਦੇ ਉੱਪਰ ਹਾਰਡ ਲੀਕਰ ਦੀ ਸ਼ਾਰਟੇਜ ਵੀ ਹੋ ਗਈ ਹੈ, ਜਿਸ ਕਾਰਨ ਸ਼ੈਲਫਾਂ ਵਿਹਲੀਆਂ ਨੇ। ਇਸ ਬਾਰੇ ਦੇਖਦੇ ਹਾਂ ਚੈਨਲ ਪੰਜਾਬੀ ਦੀ ਖਾਸ ਰਿਪੋਰਟ।
ਬੀਸੀ ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਮੁੱਕ ਚੁੱਕੀ ਆ। ਲਗਭਗ ਪਿਛਲੇ ਦੋ ਮਹੀਨੇ ਤੋਂ ਬੀਸੀ ਜਨਰਲ EMPLOYEE union ਦੀ ਸਟ੍ਰਾਈਕ ਚੱਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਨੇ। ਉਹਨਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ ਬੀਸੀ ਲਿਕਰ ਡਿਸਟ੍ਰੀਬਿਊਸ਼ਨ ਬ੍ਰਾਂਚ ਵੀ ਸ਼ਾਮਲ ਆ। ਮਤਲਬ ਜਿਹੜਾ ਸਰਕਾਰ ਦਾ ਵਿਭਾਗ ਜਿਹੜਾ ਸਾਰਿਆਂ ਨੂੰ ਸ਼ਰਾਬ ਸਪਲਾਈ ਕਰਦਾ, ਹਾਰਡ ਲਿਕਰ ਖਾਸ ਤੌਰ ਦੇ ਉੱਤੇ, ਉਹ ਬੰਦ ਪਿਆ ਦੋ ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਨੇ, ਦੋ ਮਹੀਨੇ ਦੇ ਲਗਭਗ ਹੋ ਚੁੱਕੇ ਨੇ। ਸਟ੍ਰਾਈਕ ਖਤਮ ਹੋਣ ਦਾ ਹਜੇ ਨਾਂ ਨਹੀਂ ਲੈ ਰਹੀ। ਔਰ ਜਿਹੜੀ ਵੱਡੀ ਸਮੱਸਿਆ ਇਸ ਵੇਲੇ ਆ ਰਹੀ ਆ ਕਿ ਇੱਥੇ ਜਿਹੜੀ ਜਿੰਨ ਆ, ਟਕੀਲਾ ਆ ਜਾਂ ਵੋਦਕਾ ਆ ਜਾਂ ਜਿਹੜੀ ਸਕੌਚ ਆ, ਰਮ ਆ, ਇਹ ਸਾਰਾ ਕੁਝ ਜਿਹੜੇ ਸ਼ੈਲਫ ਤੁਸੀਂ ਦੇਖ ਸਕਦੇ ਹੋ ਇਹ ਖਾਲੀ ਪਈਆਂ। ਬੀਅਰ ਮਿਲਦੀ ਆ, ਬੀਅਰ ਅਵੇਲੇਬਲ ਆ। ਜਿਹੜੇ ਖਾਸ ਕਰ ਰੈਸਟੋਰੈਂਟਸ ਨੇ, ਪੱਬ ਨੇ, ਬਾਰ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਲਗਭਗ ਢਾਈ ਢਾਈ ਤਿੰਨ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੁਣ ਤੱਕ ਇਹਦੇ ਵਿੱਚ ਹੋ ਚੁੱਕਿਆ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਖਾਸ ਤੌਰ ਦੇ ਉੱਤੇ, ਜਿਹੜੇ ਉਹਨਾਂ ਨੇ ਧੰਨਵਾਦ ਕੀਤਾ ਲੋਕਾਂ ਦਾ ਕਿ ਤੁਸੀਂ ਇੰਨਾ ਸਬਰ ਰੱਖਿਆ ਇਸ ਮਾਮਲੇ ਦੇ ਵਿੱਚ, ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦੀ ਇਹ ਸਟ੍ਰਾਈਕ ਖਤਮ ਹੋ ਜਾਵੇ। ਪਰ ਲਗਭਗ ਅੱਧੋ ਅੱਧ ਦਾ ਫਰਕ ਆ, ਜਿੱਥੇ ਬੀਸੀ ਦੇ ਜਿਹੜੇ ਇਹ ਮੁਲਾਜ਼ਮ ਨੇ ਜਿੰਨੀ ਤਨਖਾਹ ਇਹ ਮੰਗ ਰਹੇ ਤੇ ਜਿੰਨੀ ਸਰਕਾਰ ਆਫਰ ਕਰ ਰਹੀ ਹੈ, ਉੱਥੇ ਫਰਕ ਬਹੁਤ ਵੱਡਾ ਆ। ਲਿਕਰ ਦੇ ਵਿੱਚ ਜਿਹੜੀ ਹਾਰਡ ਲਿਕਰ ਆ ਖਾਸ ਤੌਰ ਦੇ ਉੱਤੇ, ਉਹ ਇਸ ਵੇਲੇ ਬਹੁਤ ਥਾਵਾਂ ਦੇ ਉੱਤੇ ਅਵੇਲੇਬਲ ਨਹੀਂ। ਸਰਕਾਰੀ ਠੇਕੇ ਆਪਾਂ ਸਾਰੇ ਜਾਣਦੇ ਪਹਿਲਾਂ ਬੰਦ ਆ, ਜਿਹੜੇ ਪ੍ਰਾਈਵੇਟ ਲਿਕਰ ਸਟੋਰ ਨੇ ਉੱਥੇ ਕੁਛ ਕੁ ਕਿਤੇ ਕਿਤੇ ਅਵੇਲੇਬਲ ਆ। ਬੀਅਰ ਪੀ ਕੇ ਗੁਜ਼ਾਰਾ ਕੀਤਾ ਜਾ ਸਕਦਾ ਆ। ਹਾਰਡ ਲਿਕਰ ਬਹੁਤੀਆਂ ਥਾਵਾਂ ਦੇ ਉੱਤੇ ਬੰਦ ਜਾਂ ਖਤਮ ਹੋ ਗਈ ਆ ਜਾਂ ਬੰਦ ਹੋ ਚੁੱਕੀ ਆ। ਸੋ ਵੱਡੀ ਸਮੱਸਿਆ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਜਦੋਂ ਸਟ੍ਰਾਈਕ ਖਤਮ ਹੋ ਗਈ, ਔਰ ਜੇ ਸਟ੍ਰਾਈਕ ਖਤਮ ਹੋ ਗਈ ਇਹਦਾ ਮਤਲਬ ਅਗਲੇ ਦਿਨ ਹੀ ਸਾਰਾ ਜਿਹੜਾ ਸਪਲਾਈ ਚੇਨ ਆ ਪੂਰੀ ਨਹੀਂ ਹੋ ਜਾਣੀ, ਇਹਨੂੰ ਕਈ ਮਹੀਨੇ ਲੱਗਣੇ ਆ ਔਰ ਘੱਟੋ ਘੱਟ ਮਾਰਚ ਤੱਕ ਗੱਲ ਜਾਊਗੀ। ਮਾਰਚ ਤੱਕ ਜਾ ਕੇ ਹੋ ਸਕਦਾ ਜੇ ਅੱਜ ਸਟ੍ਰਾਈਕ ਖਤਮ ਹੋ ਜਾਵੇ, ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਮਾਰਚ ਤੱਕ ਜਾ ਕੇ ਇਹ ਸਪਲਾਈ ਠੀਕ ਠਾਕ ਹੋਣੀ ਆ। ਇੱਕ ਲੰਬਾ ਜਿਹੜਾ ਇਹ ਸ਼ਰਾਬ ਦੀ ਇੰਡਸਟਰੀ ਦੇ ਵਿੱਚ ਸੰਕਟ। ਅਰਸ਼ ਸਿੱਧੂ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਕੈਨੇਡਾ ਦੇ ਵਿੱਚ ਹਰ ਇੱਕ ਵੱਲੋਂ ਮਿਹਨਤ ਕੀਤੀ ਜਾਂਦੀ ਹੈ ਤਾਂ ਕਿ ਉਹਨਾਂ ਦਾ ਅਤੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹਿ ਸਕੇ, ਪਰ ਤੁਹਾਡੇ ਵੱਲੋਂ ਕੀਤੀ ਹੋਈ ਕਮਾਈ ਬੱਚਿਆਂ ਤੱਕ ਸਹੀ ਢੰਗ ਦੇ ਨਾਲ ਪਹੁੰਚੇ, ਇਸ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਆਓ ਜਾਣਦੇ ਹਾਂ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਹੋਰਾਂ ਤੋਂ।
ਪਿਛਲੇ ਮਹੀਨੇ ਦੀ ਖਬਰ ਬਹੁਤ ਚਰਚਾ ਦੇ ਵਿੱਚ ਸੀ ਕਿ ਅੰਟਾਰੀਓ ਦੇ ਵਿੱਚ ਇੱਕ ਬੱਚਿਆਂ ਦੇ ਮਾਂ-ਬਾਪ ਇੱਕ ਸਾਲ ਦੇ ਵਿੱਚ ਵਿੱਚ ਥੋੜ੍ਹੇ ਥੋੜ੍ਹੇ ਫਰਕ ਨਾਲ ਤੁਰ ਗਏ ਤੇ ਉਹਨਾਂ ਨੂੰ ਸੀ ਆਰ ਏ ਨੇ ਸਾਢੇ ਛੇ ਲੱਖ ਡਾਲਰ ਦੇ ਕਰੀਬ ਉਹਨਾਂ ਦੇ ਵੱਲੋਂ ਬਿੱਲ ਕੱਢ ਦਿੱਤਾ। ਮਾਂ-ਬਾਪ ਕੋਲੇ ਪੈਸੇ ਵੀ ਸੋਹਣੇ ਸੀ, ਸੇਵ ਵੀ ਚੰਗੇ ਕੀਤੇ ਹੋਏ ਸੀ, ਪਰ ਇਹੋ ਜਿਹਾ ਹੋਇਆ ਕੀ ਕਿ ਉਹਨਾਂ ਨੂੰ ਸਾਢੇ ਛੇ ਲੱਖ ਡਾਲਰ ਦਾ ਬਿੱਲ ਆ ਗਿਆ। ਕੀ ਇਹ ਤੋਂ ਬਚਿਆ ਜਾ ਸਕਦਾ ਸੀ? ਉਹਨਾਂ ਨੇ ਹੁਣ ਇਹ ਕਿਹਾ ਵੀ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਇਹ ਨਾ ਹੋਵੇ। ਇਹ ਜਾਣਨ ਦੇ ਲਈ ਅਸੀਂ ਥਿੰਕ ਇੰਸ਼ੋਰੈਂਸ ਤੇ ਪਰਮਿੰਦਰ ਥਿੰਦ ਹੋਣਾ ਕੋਲ ਆਏ ਹਾਂ। ਥਿੰਦ ਸਾਹਿਬ, ਇਹ ਘਟਨਾ ਤੁਸੀਂ ਵੀ ਸੁਣੀ ਹੋਊਗੀ, ਇਹ ਇਹਦੇ ਤੋਂ ਕਿਸੇ ਤਰੀਕੇ ਨਾਲ ਬਚਿਆ ਜਾ ਸਕਦਾ ਸੀ ਜਾਂ ਇਹ ਸਾਢੇ ਛੇ ਲੱਖ ਡਾਲਰ ਉਹਨਾਂ ਨੂੰ ਕਿੱਦਾਂ ਨਿਕਲਿਆ ਜੀ?
ਹਾਂਜੀ, ਬਿਲਕੁਲ ਬਚਿਆ ਜਾ ਸਕਦਾ ਸੀਗਾ, ਪਰ ਉਹੀ ਹੈ ਵੀ ਜਦ ਅਸੀਂ ਕਈ ਵਾਰੀ ਬੈਂਕ ਕੋਲੇ ਜਾਂਦੇ ਹਾਂ, ਸਾਡੇ ਕੋਲ ਜਦੋਂ ਪੈਸੇ ਹੁੰਦੇ ਇਹੀ ਕਹਿੰਦੇ ਵੀ ਜੋ ਚੀਜ਼ਾਂ ਜਿੱਥੇ ਜਾਂਦੇ, ਜੋ ਚੀਜ਼ਾਂ ਆਫਰ ਕਰ ਸਕਦੇ ਨੇ ਸਾਨੂੰ, ਕਹਿੰਦੇ ਆਰ ਆਰ ਐਸ ਪੀ ਲੈ ਲਓ, ਟੀ ਐਫ ਐਸ ਏ ਲੈ ਲਓ ਜਾਂ ਮੋਰਗੇਜ ਲੈ ਲਓ ਜਾਂ ਲਾਈਨ ਆਫ ਕ੍ਰੈਡਿਟ ਲੈ ਲਓ, ਕਿਉਂਕਿ ਇੰਸ਼ੋਰੈਂਸ ਦੀ ਗੱਲ ਨਹੀਂ ਕਰਦੇ। ਕਿਉਂਕਿ ਮੈਂ ਤਾਂ ਹੀ ਕਹਿੰਦਾ ਵੀ ਜਦੋਂ ਤੁਸੀਂ ਇੱਕ ਫਾਈਨੈਂਸ਼ੀਅਲ ਐਡਵਾਈਜ਼ਰ ਕੋਲੇ ਜਾਂਦੇ ਹੋ, ਉਹ ਚੀਜ਼ਾਂ ਸਾਰੀਆਂ ਉਹਨਾਂ ਕੋਲੇ ਹੈਗੀਆਂ ਨੇ, ਉਹ ਚੀਜ਼ਾਂ ਜੋ ਬੈਂਕ ਵੀ ਆਫਰ ਕਰਦਾ, ਨਾਲ ਲਾਈਫ ਇੰਸ਼ੋਰੈਂਸ ਵੀ ਹੈਗੀ ਹੈ। ਜੇ ਕਿਤੇ ਉਸੇ ਪਰਿਵਾਰ ਦੇ ਕੋਲੇ ਸਿਰਫ ਬਾਕੀ ਸਾਰਾ ਕੁਝ ਉਹਨਾਂ ਨੇ ਵਧੀਆ ਕੀਤਾ ਸੀਗਾ, ਪਰ ਇੱਕ ਚੀਜ਼ ਨਹੀਂ ਸੀ ਉਹਨਾਂ ਕੋਲ, ਲਾਈਫ ਇੰਸ਼ੋਰੈਂਸ ਨਹੀਂ ਸੀਗੀ। ਜੇ ਕਿਤੇ ਇਹਦੇ ਅੱਧਿਆਂ ਪੈਸਿਆਂ ਦੀ ਵੀ ਲਾਈਫ ਇੰਸ਼ੋਰੈਂਸ ਕਰਾਈ ਹੁੰਦੀ, ਜਿਹੜਾ ਸਾਰੀ ਪ੍ਰੋਸੀਡ ਸੀ ਟੈਕਸ ਫਰੀ ਬੱਚਿਆਂ ਨੂੰ ਜਾਣੀ ਸੀ। ਐਗਜ਼ਾਮਪਲ, ਜੇ ਦੋ ਮਿਲੀਅਨ ਦੀ ਵੀ ਇੰਸ਼ੋਰੈਂਸ ਹੁੰਦੀ, ਕਿੱਥੇ ਉਨੇ ਪੈਸਿਆਂ 'ਚ ਦੋ ਤੋਂ ਚਾਰ ਮਿਲੀਅਨ ਦੀ ਲਾਈਫ ਇੰਸ਼ੋਰੈਂਸ ਆ ਜਾਣੀ ਸੀਗੀ, ਉਹ ਸਾਰੀ ਟੈਕਸ ਫਰੀ ਬੱਚਿਆਂ ਨੂੰ ਮਿਲਣੀ ਸੀ। ਹੁਣ ਜਿਹੜੀ ਵੀ ਇੱਥੇ ਅਸੀਂ ਇਨਵੈਸਟਮੈਂਟ ਕਰਦੇ ਹਾਂ, ਭਾਵੇਂ ਟੀ ਐਫ ਐਸ ਏ ਹੋਇਆ, ਆਰ ਆਰ ਐਸ ਪੀ ਹੋਇਆ, ਜਾਂ ਅਸੀਂ ਘਰ ਵੀ ਲੈਂਦੇ ਹਾਂ, ਜਿੱਦਣ ਅਸੀਂ ਜਾਣਾ ਆ ਉਦੋਂ ਇੱਕ ਦਿਨ ਪਹਿਲਾਂ ਸਾਡਾ ਬਿੱਲ ਬਣ ਜਾਂਦਾ ਵੀ ਇੰਨੇ ਅਸੀਂ ਟੈਕਸ ਉਹ ਕਰਦੇ ਹਾਂ। ਅਤੇ ਜਿਹੜਾ ਸੀ ਆਰ ਏ ਦਾ ਸਾਡਾ ਇੱਕ ਅਨਵਾਂਟਡ ਜਿਹੜਾ ਚਾਈਲਡ ਹੈਗਾ ਵੀ ਸਭ ਨਾਲ ਜਿਹੜਾ ਉਹਨੇ ਟੈਕਸ ਸਾਰਿਆਂ ਨਾਲੋਂ ਪਹਿਲਾਂ ਮੰਗਣਾ ਆਪਦਾ ਹਿੱਸਾ, ਅਤੇ ਫਿਰ ਉਹਨਾਂ ਉਹਨੂੰ ਦੇਣ ਵਾਸਤੇ ਵੀ ਸਾਡੇ ਕੋਲ ਪੈਸੇ ਕਿੱਥੇ ਆਉਣਗੇ? ਲਿਕੁਇਡਿਟੀ ਸਾਨੂੰ ਚਾਹੀਦੀ ਹੈ। ਇਸੇ ਕਰਕੇ ਜਿਹੜੀਆਂ ਇੰਸ਼ੋਰੈਂਸ ਆ ਉਹ ਇਸ ਚੀਜ਼ ਨੂੰ ਪ੍ਰੋਟੈਕਟ ਕਰਦੀ ਹੈ, ਜੋ ਵੀ ਇਸ ਲੈਣ ਦੇਣ ਹੈ ਇੱਕ ਬ੍ਰਿਜ ਬਣ ਗਿਆ। ਐਗਜ਼ਾਮਪਲ, ਨੱਬੇ ਪਰਸੈਂਟ ਪਰਿਵਾਰ ਇਹੀ ਕਰਦੇ, ਸਾਰੀਆਂ ਚੀਜ਼ਾਂ ਬਣਾਉਂਦੇ ਨੇ।
ਦਸ ਪਰਸੈਂਟ ਉਹੀ ਪਰਿਵਾਰ ਨੇ, ਉਹਨਾਂ ਨੂੰ ਯੂਟਿਲਾਈਜ਼ ਕਰਦੇ ਨੇ, ਇੱਥੋਂ ਚੀਜ਼ ਇੱਦਾਂ ਇੱਥੇ ਕਿੱਦਾਂ ਜਾਊਗੀ, ਹੁਣ ਟਰਾਂਸਫਰ ਸਾਰਾ ਕੁਝ ਕਿੱਦਾਂ ਹੋਊਗਾ। ਅਸੀਂ ਚਲੇ ਗਏ, ਸਾਡੇ ਨਾਲ ਲਾਇਬਿਲਿਟੀਆਂ ਵੀ ਨਹੀਂ ਗਈਆਂ, ਅਸੀਂ ਜੋ ਅਸੀਂ ਟੈਕਸ ਦੇਣਾ ਉਹ ਟੈਕਸ ਦੇਣਾ ਹੀ। ਸੋ ਇਸ ਪਰਿਵਾਰ ਦੇ ਨਾਲ ਇੱਦਾਂ ਹੀ ਹੋਈ, ਕਿਉਂਕਿ ਦੋਵੇਂ ਜਿਹੜੇ ਹਸਬੈਂਡ ਵਾਈਫ ਸੀ ਇੱਕੋ ਸਾਲ 'ਚ ਜਾਂਦੇ ਲੱਗੇ, ਪਰ ਜੋ ਉਹਨਾਂ ਦੀ ਆਰ ਆਰ ਐਸ ਪੀ ਹੈਗੀ ਸੀ, ਸਿੱਧਾ ਹੀ ਫਿਫਟੀ ਪਰਸੈਂਟ ਟੈਕਸ ਪੈ ਗਿਆ ਉਸ 'ਤੇ, ਉਹ ਬੱਚਿਆਂ ਕੋਲੇ ਗਈ। ਜਾਂ ਉਹਨਾਂ ਦੀ ਜਿਹੜੀ ਪ੍ਰੋਪਰਟੀ ਸੀਗੀ, ਉਹ ਪ੍ਰੋਪਰਟੀ 'ਤੇ ਵੀ ਟੈਕਸ ਲੱਗ ਗਿਆ। ਸਵਾ ਮੈਨੂੰ ਲੱਗਦਾ ਸਵਾ ਕੁ ਸੱਤ ਲੱਖ ਸੀ ਉਹਨਾਂ ਦਾ, ਸਿਰਫ ਤੀਹ ਹਜ਼ਾਰ ਡਾਲਰ ਬੱਚਿਆਂ ਨੂੰ ਮਿਲਿਆ।
ਜੀ,
ਸੋ ਹੁਣ ਉਹੀ ਤੁਸੀਂ ਸੋਚੋ, ਜੇ ਇਹੀ ਕਿਤੇ ਸਹੀ ਉਹਨਾਂ ਨੇ ਸਟ੍ਰੈਟਜੀ ਕੀਤੀ ਹੁੰਦੀ, ਜੇ ਉਹਨਾਂ ਕੋਲ ਇੰਸ਼ੋਰੈਂਸ ਹੁੰਦੀ, ਜੇ ਸੱਤ ਲੱਖ 'ਚ ਉਹਨਾਂ ਨੇ ਦੋ ਲੱਖ ਵੀ ਪਾਏ ਹੁੰਦੇ ਕਿਤੇ ਮਿਲੀਅਨ ਤੇ ਦੋ ਮਿਲੀਅਨ ਦੀ ਲਾਈਫ ਇੰਸ਼ੋਰੈਂਸ ਹੋਣੀ ਸੀਗੀ। ਅਤੇ ਇਸੇ ਕਰਕੇ ਉਹ ਹੁਣ ਕਹਿ ਰਹੇ ਵੀ, ਉਹ ਕਹਿ ਰਹੇ ਸਾਡੇ ਪਰਿਵਾਰ ਦੇ ਨਾਲ ਤਾਂ ਇਹ ਹੋ ਗਿਆ, ਅਸੀਂ ਚਾਹੁੰਦੇ ਹਾਂ ਵੀ ਹੋਰ ਕੈਨੇਡੀਅਨ ਵੀ ਸਤਰਕ ਰਹਿਣ, ਵੀ ਅਸੀਂ ਚੀਜ਼ਾਂ ਬਣਾਉਂਦੇ ਰਹਿੰਦੇ ਹਾਂ, ਪਰ ਜਦੋਂ ਅੱਗੇ ਟਰਾਂਸਫਰ ਹੋਣੀ ਆ ਉਸ ਚੀਜ਼ 'ਤੇ ਟੈਕਸ ਲੱਗਣਾ, ਸਾਨੂੰ ਉਸ ਚੀਜ਼ ਵਾਸਤੇ ਤਿਆਰ ਚਾਹੀਦਾ।
ਮਤਲਬ ਜਿੰਨੀ ਉਹਨਾਂ ਦੀ ਵੈਲਥ ਸੀਗੀ ਜਾਂ ਉਹਨਾਂ ਦਾ ਸਾਢੇ ਸੱਤ ਲੱਖ ਆਰ ਆਰ ਐਸ ਪੀ ਦੇ ਵਿੱਚ ਜਿੱਥੇ ਵੀ ਪਿਆ ਸੀਗਾ, ਜੇ ਉਹਨਾਂ ਕੋਲ ਇੰਸ਼ੋਰੈਂਸ ਹੁੰਦਾ ਫਿਰ ਇਹ ਟੈਕਸੇਬਲ ਨਹੀਂ ਸੀ।
ਬਿਲਕੁਲ, ਜਿਹੜੀ ਲਾਈਫ ਇੰਸ਼ੋਰੈਂਸ ਹੈ ਉਹ ਟੈਕਸ ਫ੍ਰੀ ਪ੍ਰੋਸੀਡ ਹੁੰਦੇ ਨੇ, ਬੈਨੀਫਿਸ਼ਰੀ ਨੂੰ ਟੈਕਸ ਫ੍ਰੀ ਜਾਂਦੇ, ਕਿਉਂਕਿ ਅਸੀਂ ਆਪਦੀ ਟੈਕਸ ਕਟਾ ਕੇ ਆਪਦੀ ਲਾਈਫ ਇੰਸ਼ੋਰੈਂਸ ਲੈਂਦੇ ਹਾਂ ਅਤੇ ਸਾਰੀ ਪ੍ਰੋਸੀਡ ਜਿਹੜੀ ਆ ਉਹ ਟੈਕਸ ਫ੍ਰੀ। ਹੁਣ ਬਾਕੀ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਇਨਵੈਸਟ ਕਰਦੇ ਹਾਂ ਉਸ 'ਤੇ ਟੈਕਸ ਲੱਗਦਾ, ਜੇ ਭਾਵੇਂ T F S A, R R S P ਤੋਂ ਬਗੈਰ। ਆਰ ਆਰ ਐਸ ਪੀ 'ਚ ਵੀ ਮਨੀ ਟੈਕਸ ਡੈਫਰਡ ਗਰੋਥ ਹੁੰਦੀ, ਜਦੋਂ ਕਢਾਉਂਦੇ ਉਦੋਂ ਟੈਕਸ ਲੱਗਦਾ। ਹੁਣ ਜੇ ਬੰਦਾ ਨਹੀਂ ਰਿਹਾ ਅਤੇ ਜਦੋਂ ਅੱਗੇ ਕਿਸੇ ਬੈਨੀਫਿਸ਼ਰੀ ਨੂੰ ਜਾਊਗੀ, ਸਪਾਊਸ ਨੂੰ ਤਾਂ ਜੇ ਫ੍ਰੀ ਹੋ ਜਾਂਦੀ ਰੋਲ ਓਵਰ, ਉਸ 'ਤੇ ਟੈਕਸ ਨਹੀਂ ਲੱਗਦਾ, ਪਰ ਜਦੋਂ ਅੱਗੇ ਬੱਚਿਆਂ ਨੂੰ ਜਾਣੀ ਆ, ਸਟੇਟ ਨੂੰ ਜਾਣੀ ਆ, ਉਸ 'ਤੇ ਟੈਕਸ ਲੱਗਣਾ।
ਜੀ, ਬਹੁਤ ਬਹੁਤ ਸ਼ੁਕਰੀਆ ਸਿੰਘ ਸਾਹਿਬ, ਮਿਹਰਬਾਨੀ।
Thank you ਜੀ।
ਬਹੁਤ ਮਹੱਤਵਪੂਰਨ ਨੁਕਤਾ ਇਹ ਅੰਟੈਰੀਓ ਦੀ ਖਬਰ ਪਿਛਲੇ ਮਹੀਨੇ ਦੀ, ਸਾਢੇ ਸੱਤ ਲੱਖ ਦੇ ਕਰੀਬ ਸੇਵਿੰਗ ਤੇ ਸਾਢੇ ਛੇ ਲੱਖ ਦੇ ਕਰੀਬ ਸੀ ਆਰ ਏ ਨੇ ਉਹਨਾਂ ਦੇ ਵੱਲ ਕੱਢ ਦਿੱਤਾ। ਲਾਈਫ ਇੰਸ਼ੋਰੈਂਸ ਦੇ ਨਾਲ ਇਹਦੇ ਤੋਂ ਬਚਿਆ ਜਾ ਸਕਦਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਥਿੰਕ ਇੰਸ਼ੋਰੈਂਸ ਦੇ ਉੱਤੇ ਜਿਹੜਾ ਨੰਬਰ ਆ ਰਿਹਾ, ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।